ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਿੰਬੂ ਦੋ ਪੀਸ ਕਰ ਲਏ, ਅੱਧਾ ਚੁਕੰਦਰ ਉਹਦੇ ਵੀ ਆਪਾਂ ਪੀਸ ਕਰ ਲਏ, ਇੰਚ 1.5 ਇੰਚ ਦਾ ਅਦਰਕ ਦਾ ਟੁਕੜਾ ਹੈ, ਉਹਨੂੰ ਵੀ ਛਿੱਲ ਕੇ ਦੋ ਪੀਸ ਕਰ ਲਏ ਉਹਦੇ, ਤੇ ਥੋੜ੍ਹੇ ਜਿਹੇ 10 ਕੁ ਪੱਤੀਆਂ ਲੈਣੀਆਂ ਪੁਦੀਨੇ ਦੀਆਂ। ਤੇ ਇਹ ਸਾਰਾ ਸਮਾਨ ਆਪਾਂ ਜਿਹੜਾ ਇੱਕ ਕੱਚ ਦੀ ਬੋਤਲ ਲੈਣੀ ਆ, ਪਾਣੀ ਦੀ ਭਰਨੀ ਆ, ਉਹਦੇ ਵਿੱਚ ਇਹ ਸਾਰਾ ਸਮਾਨ ਪਾ ਕੇ ਤੇ ਇਹਨੂੰ ਜਾਂ ਤਾਂ ਰਾਤ ਨੂੰ ਪਾ ਕੇ ਰੱਖ ਦਿਓ ਤੇ ਸਵੇਰੇ ਉੱਠ ਕੇ ਪੀਓ। ਦਿਨ ਵਿੱਚ ਤਿੰਨ ਵਾਰੀ ਪੀਣਾ, ਕੱਚ ਦੀ ਬੋਤਲ 'ਚ ਰੱਖਣਾ, ਕੱਚ ਦੇ ਗਲਾਸ ਨਾਲ ਪੀਣਾ। ਗੈਸ, ਕਬਜ਼, ਖੱਟੇ ਡਕਾਰ ਤੇ ਇਦਾਂ ਦੀ ਪ੍ਰੋਬਲਮ ਜਿਹੜੀ ਇਹਦੇ ਨਾਲ ਠੀਕ ਹੁੰਦੀ। ਮੈਂ 15 ਦਿਨ ਪੀਤਾ, ਮੈਨੂੰ ਬਹੁਤ ਪ੍ਰੋਬਲਮ ਸੀ, ਮੈਨੂੰ ਫਾਇਦਾ ਹੋਇਆ ਤੇ ਇਸ ਕਰਕੇ ਮੈਂ ਤੁਹਾਡੇ ਨਾਲ ਇਹ ਵੀਡੀਓ ਜਿਹੜੀ ਸ਼ੇਅਰ ਕੀਤੀ ਹੈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਕੋਈ ਨੁਕਸਾਨ ਨਹੀਂ ਇਹਦਾ, ਬਹੁਤ ਹੀ ਫਾਇਦਾ ਕਰਦਾ ਆਪਣੇ ਪੇਟ ਨੂੰ ਇਹ ਪਾਣੀ। ਤੇ ਇਸ ਤਰ੍ਹਾਂ ਪਾ ਦੇਣਾ ਹੈ। ਜਦੋਂ ਪਾਣੀ 'ਚ ਇਹਨੂੰ 7-8 ਘੰਟੇ ਹੋ ਗਏ ਨਾ ਸਮਾਨ ਨੂੰ ਪਾਏ ਨੂੰ, ਫਿਰ ਇਹ ਪਾਣੀ ਪੀਣਾ ਤਾਂ ਕਿ ਸਾਰਾ ਅਸਰ ਇਹਦੇ ਵਿੱਚ ਆ ਜਾਵੇ ਪਾਣੀ ਦੇ। ਠੀਕ ਆ ਜੀ। ਤੇ ਕੱਚ ਦੀ ਬੋਤਲ 'ਚ, ਕੱਚ ਦੇ ਗਲਾਸ 'ਚ ਪੀਣਾ ਇਹ। ਬਹੁਤ ਵਧੀਆ ਪਾਣੀ ਬਣ ਕੇ ਇਹ ਤਿਆਰ ਹੋ ਜਾਂਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।